ਹੈਲੋ ਦੋਸਤੋ, ਮੈਂ ਡਾਕਟਰ ਪ੍ਰੇਮ, PREM CHIROPRACTIC CLINIC Mandi Kalan ਤੋਂ। ਅੱਜ ਫੇਰ ਕਾਫੀ ਲੰਬੇ ਅਰਸੇ ਦੇ ਦੌਰਾਨ ਅਸੀਂ ਤੁਹਾਡੇ ਨਾਲ ਲਾਈਵ ਨਹੀਂ ਹੋ ਸਕੇ, ਕੋਈ ਵੀਡੀਓ ਨਹੀਂ ਪਾ ਸਕੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਕਿਉਂਕਿ ਤੁਹਾਡੀਆਂ ਫੋਨ ਕਾਲਾਂ ਵੀ ਸਾਨੂੰ ਕਾਫੀ ਆਈਆਂ ਨੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਮੈਂ ਇਸ ਵੀਡੀਓ ਤੋਂ ਸਟਾਰਟ ਕਰਨ ਤੋਂ ਪਹਿਲਾਂ ਹੀ ਤੁਹਾਡੇ ਉਹਨਾਂ ਸਵਾਲਾਂ ਦਾ ਜਵਾਬ ਦੇ ਦਿੰਦਾ। ਇੱਕ ਤਾਂ ਹਾੜੀ ਦੇ ਸੀਜ਼ਨ ਕਾਰਨ ਅਸੀਂ ਕੋਈ ਵੀਡੀਓ ਬਣਾ ਨਹੀਂ ਸਕੇ। ਇੱਕ ਜੋ ਵੀਡੀਓ ਵਾਲਾ ਸਾਡਾ ਇਹ ਮੁੰਡਾ ਹੈ, ਇਹ ਕਾਫੀ ਲੰਬੀ ਛੁੱਟੀ ਤੇ ਚੱਲ ਗਿਆ ਸੀਗਾ, ਤਾਂ ਕਰਕੇ ਵੀਡੀਓ ਜੇ ਕਿਸੇ ਨਵੇਂ ਬੰਦੇ ਤੋਂ ਪਵਾਉਣੇ ਆ ਤਾਂ ਉਸ ਤੱਕ ਢੰਗ ਦੀ ਵੀਡੀਓ ਨਹੀਂ ਬਣਦੀ। ਇਸ ਕਰਕੇ ਅੱਜ ਫੇਰ ਅਸੀਂ PREM CHIROPRACTIC CLINIC Mandi Kalan ਤੋਂ ਲਾਈਵ ਹੋਏ ਆ ਤੁਹਾਡੀ ਕਚਹਿਰੀ ਦੇ ਵਿੱਚ। ਆਸ ਆ ਕਿ ਇਸ ਵੀਡੀਓ ਨੂੰ ਵੀ, ਜੋ ਵੀਡੀਓ ਨੂੰ ਤੁਸੀਂ ਪਹਿਲਾਂ ਸਾਥ ਦੇ ਰਹੇ ਹੋ, ਸਾਨੂੰ ਵਧੀਆ ਹੱਲਾਸ਼ੇਰੀ ਦੇ ਰਹੇ ਹੋ, ਇਸ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰੋਗੇ। ਅੱਜ ਮੈਂ ਇੱਕ ਇਹੋ ਜਿਹੇ ਪੇਸ਼ੈਂਟ ਨਾਲ ਤੁਹਾਨੂੰ ਮਿਲਾਵਾਂਗੇ ਔਰ ਪੁੱਛਾਂਗੇ ਆਪਾਂ ਪੇਸ਼ੈਂਟ ਤੋਂ ਹੀ, ਪਰ ਇੰਨਾ ਕੁ ਕਹਿ ਸਕਦਾ ਕਿ ਇਹ ਪੇਸ਼ੈਂਟ ਉਹ ਪੇਸ਼ੈਂਟ ਆ ਜਿਨ੍ਹਾਂ ਨੂੰ ਕਿਸੇ ਨਾਮੀ ਡਾਕਟਰ ਨੇ ਆਪਰੇਸ਼ਨ ਬਾਰੇ ਕਹਿਤਾ ਸੀਗਾ। ਅੱਜ ਇਹਨਾਂ ਨੇ 5 ਦਿਨ ਸਾਡੇ ਤੋਂ ਕੰਪਲੀਟ ਕੀਤੇ ਨੇ ਔਰ ਇਹਨਾਂ ਤੋਂ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਕਰਦਾ ਹਾਂ, ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਅੰਤ ਤੱਕ ਦੇਖਦੇ ਰਹੋ ਔਰ ਇਸ ਚੈਨਲ ਨੂੰ PREM CHIROPRACTIC CLINIC Mandi Kalan ਨੂੰ ਤੁਸੀਂ ਜ਼ਰੂਰ subscribe ਕਰੋ, ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਲੋਕਾਂ ਤੱਕ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ ਉਹਨਾਂ ਤੱਕ ਪਹੁੰਚ ਜਾਣ। ਹੁਣ ਅਸੀਂ ਤੁਹਾਡੀ ਪੇਸ਼ੈਂਟ ਨਾਲ ਵੀ ਗੱਲਬਾਤ ਕਰਵਾਵਾਂਗੇ। ਸੋ ਦੋਸਤੋ, PREM CHIROPRACTIC CLINIC Mandi Kalan ਤੋਂ ਅਸੀਂ ਲਾਈਵ ਹੋਏ ਆ। ਸਾਡੇ ਕੋਲੇ ਪੇਸ਼ੈਂਟ ਆਏ ਹੋਏ ਨੇ, ਪਰਮਜੀਤ ਕੌਰ ਜੀ ਨੇ, 45 ਸਾਲ ਇਹਨਾਂ ਦੀ ਉਮਰ ਹੈ ਔਰ ਇਹਨਾਂ ਤੋਂ ਪੁੱਛਦੇ ਆ ਵੀ ਇਹ ਕਿੱਥੋਂ ਆਏ ਨੇ ਔਰ ਕੀ ਇਹਨਾਂ ਨੂੰ ਦਿੱਕਤ ਸੀ। ਅੱਜ 4 ਸੈਸ਼ਨ ਇਹਨਾਂ ਨੇ ਇਸ ਤੋਂ ਪਹਿਲਾਂ ਸਾਡੇ ਤੋਂ ਕੰਪਲੀਟ ਕਰ ਚੁੱਕੇ ਨੇ। ਅੱਜ ਪੰਜਵਾਂ ਦਿਨ ਹੈ ਔਰ 5 ਦਿਨਾਂ ਦੇ ਵਿੱਚ ਇਹਨਾਂ ਨੂੰ ਅਸੀਂ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇਵਾਂਗੇ ਵੀ ਅੱਜ, ਉਹ ਵੀ ਤੁਹਾਨੂੰ ਇਸ ਵੀਡੀਓ ਜ਼ਰੀਏ ਦਿਖਾਵਾਂਗੇ। ਤੁਸੀਂ ਅੰਤ ਤੱਕ ਵੀਡੀਓ ਦੇ ਨਾਲ ਜੁੜੇ ਰਹੋ। ਸਿੱਧਾ ਅਸੀਂ ਪੇਸ਼ੈਂਟ ਵੱਲ ਚੱਲਦੇ ਹਾਂ ਔਰ ਇਹਨਾਂ ਤੋਂ ਅਸੀਂ ਪੁੱਛਦੇ ਹਾਂ ਵੀ ਇਹਨਾਂ ਨੂੰ ਕੀ ਦਿੱਕਤ ਸੀਗੀ, ਕੀ ਕੀ ਇਹਨਾਂ ਨੇ ਦਵਾਈਆਂ ਜਿਹੜੀਆਂ ਇਸ ਤੋਂ ਪਹਿਲਾਂ ਯੂਜ਼ ਕੀਤੀਆਂ ਨੇ ਔਰ ਡਾਕਟਰਾਂ ਨੇ ਇਹਨਾਂ ਨੇ ਕੀ ਕੀ ਇਹਨਾਂ ਨੂੰ ਡਾਕਟਰਾਂ ਨੇ ਬੋਲਿਆਗਾ, ਉਹ ਵੀ ਅਸੀਂ ਜ਼ਰੂਰ ਇਸ ਵੀਡੀਓ ਜ਼ਰੀਏ ਕਵਰ ਕਰਾਂਗੇ ਔਰ ਤੁਹਾਡੇ ਤੱਕ ਪਹੁੰਚਦਾ ਕਰਾਂਗੇ ਜ਼ਰੂਰ। ਹੁਣ ਸਿੱਧਾ ਅਸੀਂ ਪੇਸ਼ੈਂਟ ਵੱਲ ਚੱਲਦੇ ਹਾਂ।
ਹਾਂਜੀ ਸਰ, ਕਿੰਨੇ ਟਾਈਮ ਤੋਂ ਦਿੱਕਤ ਸੀਗੀ ਮੈਡਮ ਨੂੰ?
ਇਹਨਾਂ ਨੂੰ 4 ਮਹੀਨੇ ਤੋਂ ਦਿੱਕਤ ਹੈ ਜੀ।
4 ਮਹੀਨੇ ਤੋਂ ਦਿੱਕਤ ਹੈ।
ਹਾਂਜੀ।
ਪਹਿਲਾਂ ਮੈਂ ਜਾਣਨਾ ਚਾਹੂੰਗਾ, ਤੁਸੀਂ ਕਿਹੜੇ ਪਿੰਡੋਂ ਆਏ ਹੋ?
ਪਿੰਡ ਭਾਈ ਜੱਸਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਪਿੰਡ ਭਾਈ ਜੱਸਾ।
ਹਾਂਜੀ।
ਅੱਛਾ, ਕੀ ਦਿੱਕਤ ਆਈ ਸੀਗੀ ਪਹਿਲਾਂ ਇਹਨਾਂ ਨੂੰ?
ਇਹਨਾਂ ਨੂੰ ਢੂਹੀ ਦੁਖਣ ਲੱਗ ਗਈ ਜੀ।
ਜੀ।
ਚੂਲੇ 'ਚ ਦਰਦ ਰਹਿਣ ਲੱਗ ਗਿਆ।
ਜੀ।
ਤੇ ਲੱਤ 'ਚ ਦਰਦ ਦੇ ਨਾਲ ਪੈਰ ਸੌਣ ਲੱਗ ਗਿਆ ਜੀ।
ਪੈਰ ਸੌਣ ਲੱਗ ਗਿਆ ਸੀ।
ਹਾਂਜੀ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਤੁਸੀਂ ਦਵਾਈ ਜਾਂ ਮੈਡੀਸਨ ਯੂਜ਼ ਕੀਤੀ ਹੈ?
ਹਾਂ, ਮੈਡੀਸਨ ਯੂਜ਼ ਕੀਤਾ ਜੀ ਅਸੀਂ ਮਾਨਸਾ ਤੋਂ ਜੀ।
ਜੀ, ਉਹਦੇ ਨਾਲ ਕੋਈ ਫਰਕ?
ਉਹਦੇ ਨਾਲ ਕੋਈ ਫਰਕ ਨਹੀਂ ਪਿਆ ਜੀ। ਉਹਨਾਂ ਨੇ ਐਕਸਰੇ ਵੀ ਕੀਤੇ, MRI ਵੀ ਕਰਾਈ।
ਜੀ। ਜੀ।
ਉਹਨਾਂ ਨੇ ਸਾਨੂੰ ਆਪਰੇਸ਼ਨ ਵਾਸਤੇ ਕਹਿਤਾ ਸੀਗਾ ਜੀ, ਆਪਰੇਸ਼ਨ ਕਰਾਉਣਾ।
ਆਪਰੇਸ਼ਨ ਵਾਸਤੇ ਕਹਿਤਾ ਸੀ।
ਹਾਂ।
ਠੀਕ ਹੈ ਜੀ। ਸੋ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਡਮ ਨੂੰ ਇਹਨਾਂ ਨੂੰ L4 5 and S1 ਦੇ ਵਿੱਚ ਡਿਸਕ ਬਲਜ ਆ ਗਈ ਸੀਗੀ, ਜਿਸ ਕਾਰਨ ਸਾਇਟਿਕਾ ਪੇਨ ਵੀ ਬਣੀ ਹੋਈ ਸੀਗੀ, ਲੱਤਾਂ ਦੇ ਵਿੱਚ ਦਰਦ ਕਾਫੀ ਰਹਿੰਦਾ ਸੀ, ਪੈਰ ਜ਼ਿਆਦਾ ਸੌਂਦੇ ਸੀਗੇ ਔਰ ਇਹਨਾਂ ਨੂੰ ਖੜਨ ਦੇ ਵਿੱਚ ਵੀ ਕਾਫੀ ਦਿੱਕਤ ਸੀਗੀ। ਇਹਨਾਂ ਦੀ ਜੋ ਡਾਕਟਰ ਸਾਹਿਬ ਨੇ ਪਹਿਲਾਂ MRI ਦੀ ਰਿਪੋਰਟ ਕਰਾਈ ਹੈ, ਮੈਂ ਉਹ ਵੀ ਚੈੱਕ ਕੀਤੀ ਹੈ, ਉਹਦੇ ਵਿੱਚ ਇਹਨਾਂ ਨੂੰ ਡਿਸਕ ਬਲਜ ਆਈ ਹੋਈ ਸੀ ਔਰ ਆਪਰੇਸ਼ਨ ਬੋਲਤਾ ਸੀ। ਅਸੀਂ ਇਹਨਾਂ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਸਾਡੇ ਬਾਰੇ ਇਹਨਾਂ ਨੂੰ ਕਿੱਥੋਂ ਪਤਾ ਲੱਗਿਆ?
ਤੁਹਾਡੇ ਬਾਰੇ ਪਹਿਲਾਂ ਅਸੀਂ YouTube 'ਤੇ ਦੇਖਿਆ ਜੀ।
ਜੀ।
ਉਸ ਤੋਂ ਬਾਅਦ ਸਾਨੂੰ ਐਂ ਨਹੀਂ ਪਤਾ ਸਾਡੇ ਤੁਸੀਂ ਨੇੜੇ ਬੈਠੇ ਹੋਗੇ।
ਜੀ ਜੀ।
ਸਾਨੂੰ ਕਿਸੇ ਰਿਸ਼ਤੇਦਾਰ ਨੇ ਤੁਹਾਡੇ ਬਾਰੇ ਦੱਸਿਆ।
ਜੀ।
ਫਿਰ ਅਸੀਂ ਤੁਹਾਡੇ ਕੋਲੇ ਆਏ ਜੀ।
ਠੀਕ ਹੈ ਜੀ। ਸਾਡੇ ਕੋਲ ਆਉਣ ਦੇ ਨਾਲ 4 ਦਿਨ ਤੁਸੀਂ ਇਸ ਤੋਂ ਪਹਿਲਾਂ ਕੰਪਲੀਟ ਕੀਤੇ ਨੇ।
ਹਾਂਜੀ।
ਸਾਡੇ ਕੋਲ ਆਉਣ ਦੇ ਨਾਲ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਸਾਨੂੰ ਪਹਿਲੇ ਦਿਨ ਹੀ 20 ਤੋਂ 25% ਤੱਕ ਰਾਹਤ ਮਿਲੀ ਜੀ।
ਰਾਹਤ ਮਿਲ ਗਈ ਸੀਗੀ।
ਹਾਂਜੀ।
ਅੱਜ ਪੰਜਵਾਂ ਦਿਨ ਹੈ ਤੁਹਾਡਾ।
ਹਾਂਜੀ ਹਾਂਜੀ।
ਔਰ ਸੋ ਦੋਸਤੋ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਹਾਂ ਕਿ ਹੁਣ ਅਸੀਂ ਇਹਨਾਂ ਦੀ ਕੈਰੋਪ੍ਰੈਕਟਿਕ ਟ੍ਰੀਟਮੈਂਟ ਇਹਨਾਂ ਨੂੰ ਦੇ ਕੇ ਤੁਹਾਨੂੰ ਇਸ ਵੀਡੀਓ ਜ਼ਰੀਏ ਦਿਖਾਵਾਂਗੇ ਵੀ, ਫਿਰ ਇਸ ਤੋਂ ਬਾਅਦ ਕਿੰਨੀ ਇਹਨਾਂ ਨੂੰ ਅੱਜ ਤੱਕ ਰਾਹਤ ਮਿਲੀ ਹੈ 5 ਦਿਨ ਕੰਪਲੀਟ ਕਰਨ ਦੇ ਨਾਲ, ਉਹ ਵੀ ਆਪਾਂ ਇਹਨਾਂ ਦੇ ਵਿਚਾਰ ਜ਼ਰੂਰ ਜਾਣਾਂਗੇ। ਇਸ ਵੀਡੀਓ ਨੂੰ ਤੁਸੀਂ ਜੁੜੇ ਰਹੋ ਔਰ ਮੈਂ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਕਰਦਾ ਕਿ ਇਸ ਚੈਨਲ ਨੂੰ ਜ਼ਰੂਰ subscribe ਕਰੋ, ਸ਼ੇਅਰ ਕਰੋ ਔਰ ਉਹਨਾਂ ਮਰੀਜ਼ਾਂ ਤੱਕ ਪਹੁੰਚਾਓ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਹੁਣ ਅਸੀਂ ਸਿੱਧਾ ਮਰੀਜ਼ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਵੱਲ ਲੈ ਕੇ ਚੱਲਦੇ ਹਾਂ, ਉਹ ਤੁਸੀਂ ਜ਼ਰੂਰ ਦੇਖੋ। ਸੋ ਦੋਸਤੋ, ਹੁਣ ਅਸੀਂ ਪੇਸ਼ੈਂਟ ਨੂੰ ਕੈਰੋਪ੍ਰੈਕਟਿਕ ਟ੍ਰੀਟਮੈਂਟ ਦੇਣ ਜਾ ਰਹੇ ਹਾਂ। ਮੈਡਮ, ਕੰਫਰਟੇਬਲ ਹੋ? ਠੀਕ ਹੋ? ਬਾਡੀ ਬਿਲਕੁਲ ਲੂਜ਼ ਰੱਖਣੀ ਹੈ ਜੀ ਔਰ ਸਾਹ ਤੁਸੀਂ ਨੱਕ ਰਾਹੀਂ ਲੈਣਾ ਹੈ, ਮੂੰਹ ਰਾਹੀਂ ਛੱਡਣਾ ਹੈ, ਲੰਬਾ ਸਾਹ ਲੈਣਾ ਹੈ। ਠੀਕ ਹੈ ਜੀ। ਬਾਡੀ ਬਿਲਕੁਲ ਲੂਜ਼। ਹਾਂਜੀ, ਸਾਹ ਲਓ, ਛੱਡੋ। Very good, very good.
ਹਾਂਜੀ ਮੈਮ, ਸਾਹ ਲਓ ਜੀ, ਛੱਡੋ ਜੀ। Very good. ਅਕੜਾਓ ਨਾ, ਬਿਲਕੁਲ ਬਾਡੀ ਲੂਜ਼ ਰੱਖਿਓ। ਹਾਂਜੀ ਹਾਂਜੀ ਮੈਮ, ਮਾੜੇ ਮੂੰਹ ਉੱਪਰ ਕਰਿਓ। ਬਾਡੀ ਬਿਲਕੁਲ ਲੂਜ਼ ਰੱਖਣੀ ਹੈ। ਦੋਸਤੋ, ਅਸੀਂ ਹੁਣ ਪੇਸ਼ੈਂਟ ਨੂੰ ਸੀਟੀ ਜੰਕਸ਼ਨ ਦਾ ਥਰਸਟ ਦੇਣ ਜਾ ਰਹੇ ਹਾਂ। ਸੀਟੀ ਜੰਕਸ਼ਨ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਦਾ ਰਹਿੰਦਾ ਹਾਂ। ਸੀਟੀ ਜੰਕਸ਼ਨ ਅਸੀਂ ਉਹਨੂੰ ਬੋਲਦੇ ਹਾਂ ਜੋ ਸਰਵਾਈਕਲ ਤੇ ਥੋਰਾਸਿਕ ਵਰਟੀਬਰਿਆਂ ਦਾ ਜੋੜ ਹੁੰਦਾ ਹੈ। C7 T1 ਮਣਕੇ ਦੇ ਵਿਚਕਾਰ ਜੋ ਵੀ ਹੈ, ਉਸ ਨੂੰ ਅਸੀਂ ਸੀਟੀ ਜੰਕਸ਼ਨ ਬੋਲਦੇ ਹਾਂ। ਉਸ ਨੂੰ ਮੈਂ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀਟੀ ਜੰਕਸ਼ਨ ਨੂੰ। ਬਾਡੀ ਬਿਲਕੁਲ ਲੂਜ਼ ਰੱਖਿਓ ਜੀ। ਵੈਰੀ ਗੁੱਡ, ਠੀਕ ਹੋ? ਹਾਂਜੀ, ਬਾਡੀ ਲੂਜ਼, ਸਿੱਧੇ ਹੋ ਜਾਓ ਜੀ। ਸੋ ਦੋਸਤੋ, ਹੁਣ ਅਸੀਂ ਪੇਸ਼ੈਂਟ ਨੂੰ ਸਰਵਾਈਕਲ ਵਰਟੀਬਰੇ ਜੋ ਥਰਸਟ ਆ ਉਹ ਦੇਣ ਜਾ ਰਹੇ ਹਾਂ। ਬਿਲਕੁਲ ਗਰਦਨ ਬਿਲਕੁਲ ਮੈਮ ਢਿੱਲੀ ਰੱਖਣੀ ਹੈ ਜੀ, ਜਮਾਂ ਬਾਡੀ ਲੂਜ਼। Very good. ਇਸੇ ਤਰ੍ਹਾਂ ਇੱਧਰ ਗਰਦਨ ਢਿੱਲੀ, ਬਾਡੀ ਬਿਲਕੁਲ ਲੂਜ਼। ਵੈਰੀ ਗੁੱਡ, ਠੀਕ ਹੋ?
ਹਾਂਜੀ।
ਸੋ ਦੋਸਤੋ, ਹੁਣ ਅਸੀਂ ਪੇਸ਼ੈਂਟ ਨੂੰ L4 5 and S1 the thrust ਦੇਣ ਜਾ ਰਹੇ ਹਾਂ, ਜੋ ਇਹਨਾਂ ਨੂੰ L4 5 and S1 ਦੇ ਵਿੱਚ ਡਿਸਕ ਬਲਜ ਸੀਗੀ। ਕੋਸ਼ਿਸ਼ ਸਾਡੀ ਇਹ ਹੈ ਕਿ ਅੱਜ ਇਹਨਾਂ ਨੂੰ ਪੰਜਵਾਂ ਦਿਨ ਹੈ। ਆਸ਼ਾ ਕਰਦੇ ਹਾਂ ਕਿ 5 ਦਿਨਾਂ ਦੇ ਵਿੱਚ ਇਹ ਕੰਪਲੀਟ ਹੋਣ, 100% ਸਹੀ ਹੋਣ ਸਾਡੇ ਤੋਂ। ਬਾਡੀ ਬਿਲਕੁਲ ਲੂਜ਼ ਰੱਖਣੀ ਹੈ ਜੀ ਤੁਸੀਂ, ਬਾਡੀ ਲੂਜ਼ ਜੀ। ਹਾਂਜੀ, ਸਾਹ ਲਓ, ਛੱਡੋ। Very good. ਹਾਂਜੀ, ਇਸੇ ਛੱਡ ਦਿਓ। ਹਾਂਜੀ, ਇਸੇ ਤਰ੍ਹਾਂ ਹੀ ਅਸੀਂ ਦੂਸਰੀ ਸਾਈਡ L4 5 and S1 the thrust ਦੇਣ ਜਾ ਰਹੇ ਹਾਂ। ਹਾਂਜੀ ਮੈਮ, ਸਾਹ ਲਓ, ਛੱਡੋ ਜੀ। Very good. ਹਾਂਜੀ ਮੈਮ, ਉੱਠ ਕੇ ਚੱਲ ਕੇ ਦੇਖੋ ਤੁਸੀਂ।
ਚਲੋ।
ਚਲੋ ਇੱਧਰ ਚੱਲ ਕੇ ਦੱਸੋ ਔਰ ਸਾਨੂੰ ਦੱਸੋ ਪਹਿਲਾਂ ਨਾਲੋਂ ਸਰੀਰ ਹਲਕਾ ਹੋਇਆ, ਬਾਡੀ ਹਲਕੀ ਹੋਈ ਹੈ?
ਹਾਂਜੀ।
ਕਿੰਨਾ ਕੁ ਫਰਕ ਪਿਆ?
ਬਹੁਤ ਫਰਕ ਆ ਜੀ।
ਚਲੋ ਦਿਓ ਦਿਓ।
ਹਾਂਜੀ।
ਹੋ ਜੀ।
ਸੋ ਦੋਸਤੋ, ਇਹ ਸਨ ਪਰਮਜੀਤ ਕੌਰ, ਪਿੰਡ ਭਾਈ ਜੱਸਾ, ਜ਼ਿਲ੍ਹਾ ਮਾਨਸਾ ਤੋਂ। ਅੱਜ ਤੋਂ 5 ਦਿਨ ਪਹਿਲਾਂ ਸਾਡੇ ਕੋਲੇ ਕਲੀਨਿਕ ਤੇ ਇਹਨਾਂ ਨੇ ਵਿਜ਼ਿਟ ਕੀਤਾ ਸੀਗਾ। 5 ਸੈਸ਼ਨ ਇਹਨਾਂ ਨੇ ਅੱਜ ਆਪਣੇ ਕੰਪਲੀਟ ਕਰ ਚੁੱਕੇ ਨੇ। 5 ਸੈਸ਼ਨ ਲੈਣ ਤੋਂ ਬਾਅਦ ਇਹਨਾਂ ਨੂੰ ਕਿੰਨਾ ਕੁ ਰਿਲੀਫ ਮਿਲਿਆ, ਅਸੀਂ ਇਹ ਵੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਥੋੜ੍ਹਾ ਜਿਹਾ ਨੇੜੇ ਕਰ ਲਓ। ਅੱਜ ਤੁਸੀਂ 5 ਦਿਨ ਕੰਪਲੀਟ ਕੀਤੇ ਨੇ ਸਾਡੇ ਕੋਲ।
ਹਾਂਜੀ।
5 ਦਿਨਾਂ ਤੋਂ ਬਾਅਦ ਬਾਡੀ ਨੂੰ ਕਿੰਨਾ ਕੁ ਰਿਲੀਫ ਮਿਲਿਆ?
ਮਿਲਿਆ 90% ਠੀਕ ਆ ਜੀ।
90% ਠੀਕ ਹੋ।
ਠੀਕ ਆ ਜੀ, ਹਾਂਜੀ।
ਸੋ ਦੋਸਤੋ, ਜੋ 10% ਇਹਨਾਂ ਦਾ ਆਪਣੇ ਵਿਊ ਦੇ ਰਾਹੀਂ ਕਹਿ ਰਹੇ ਨੇ ਕਿ 90% ਠੀਕ ਹੈ ਔਰ 10-20% ਜਿਹੜਾ ਰਹਿ ਗਿਆ, ਅਸੀਂ ਇਹਨਾਂ ਨੂੰ ਐਕਸਰਸਾਈਜ਼ ਦੱਸਾਂਗੇ, ਉਹਨਾਂ ਨਾਲ ਹੀ ਕਵਰ ਕਰ ਜਾਣਗੇ। ਔਰ ਸਾਡੇ ਲਈ ਵੀ ਇਸ ਤਰ੍ਹਾਂ ਦੇ ਜੋ ਪੇਸ਼ੈਂਟ ਨੇ ਇੱਕ ਚੈਲੰਜ ਬਣ ਜਾਂਦਾ ਹੈ ਇਹਨਾਂ ਨੂੰ ਠੀਕ ਕਰਨਾ, ਕਿਉਂਕਿ ਡਾਕਟਰਾਂ ਨੇ ਇਹਨਾਂ ਨੂੰ ਆਪਰੇਸ਼ਨ ਦੇ ਲਈ ਬੋਲਤਾ ਸੀ। ਹੋ ਸਕਦਾ ਹੈ ਕਿ ਸਾਡੇ ਬਾਰੇ ਇਹਨਾਂ ਨੂੰ ਜੇ ਨਾ ਪਤਾ ਹੁੰਦਾ ਤਾਂ ਹੋ ਸਕਦਾ ਹੈ ਆਪਰੇਸ਼ਨ ਦੀ ਡੇਟ ਲੈ ਕੇ ਆਪਰੇਸ਼ਨ ਵੀ ਆਪਣਾ ਕਰਵਾ ਲੈਂਦੇ, ਪਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਸੀਂ ਕਰਦੇ ਹਾਂ ਕਿ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਦਾ ਆਪਰੇਸ਼ਨ ਤੋਂ ਵੀ ਬਚਾਅ ਕੀਤਾ। ਅਸੀਂ ਮਿਸਟਰ ਹਰਪਾਲ ਸਿੰਘ ਜੀ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਕੋਲ ਆਉਣ ਦੇ ਨਾਲ ਇਹਨਾਂ ਨੂੰ ਕਿਵੇਂ ਮਹਿਸੂਸ ਹੋਇਆ।
ਤੁਹਾਡੇ ਕੋਲੇ ਆਉਣ ਨਾਲ ਸਾਨੂੰ 100 ਚੋਂ 90% ਫਾਇਦਾ ਹੋਇਆ ਜੀ।
ਜੀ।
ਪਹਿਲਾਂ ਅਸੀਂ ਦੋ ਜਾਣੇ ਰਹਿੰਦੇ ਘਰ ਦੇ ਵਿੱਚ।
ਜੀ।
ਬੱਚੇ, ਮੇਰੀ ਬੇਟੀ ਕੈਨੇਡਾ ਗਈ ਹੋਈ ਹੈ ਜੀ।
ਓਕੇ।
ਬੇਟਾ ਮੇਰਾ ਐਮਟੈਕ ਕਰ ਰਿਹਾ ਪਟਿਆਲੇ ਪੀਯੂ 'ਚ।
ਜੀ ਜੀ।
ਅਤੇ ਸਾਡੀ ਦੋ ਜਾਣੇ ਰੋਟੀ ਇਹ ਤੋਂ ਬਣਦੀ ਨਹੀਂ ਸੀ ਪਹਿਲਾਂ ਜੀ।
ਅੱਛਾ, ਠੀਕ ਹੈ
ਉਹਦੇ ਵਾਸਤੇ ਵੀ ਇਹਨੂੰ ਮਤਲਬ ਪੰਜ ਸੱਤ ਰੋਟੀ ਲਾਉਣ ਵਾਸਤੇ ਵੀ ਇਹਨੂੰ ਰਿਬ 'ਤੇ ਵਿੱਚ ਆਪਦੀ ਬੈਠਣਾ ਪੈਂਦਾ ਸੀਗਾ, ਇੰਨਾ ਦਰਦ ਹੁੰਦਾ ਸੀਗਾ।
ਜੀ। ਠੀਕ ਹੈ।
ਹੁਣ ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਮੈਮ ਕਿੰਨਾ ਟਾਈਮ ਤੁਸੀਂ ਖੜ ਸਕਦੇ ਹੋ?
ਹੁਣ ਮੈਂ ਖੜ੍ਹ ਸਕਦੀ ਹਾਂ, 10-20 ਮਿੰਟ ਖੜ੍ਹ ਸਕਦੀ ਹਾਂ।
10-20 ਮਿੰਟ। ਪਹਿਲਾਂ ਕਿੰਨਾ ਟਾਈਮ ਤੁਸੀਂ ਮੰਨ ਕੇ ਚੱਲੋ ਨਹੀਂ, ਕਿੰਨਾ ਟਾਈਮ ਖੜ ਕੇ ਪਹਿਲਾਂ ਪਤਾ ਲੱਗ ਜਾਂਦਾ ਸੀ ਕਿ 5 ਮਿੰਟ ਵੀ ਨਹੀਂ ਖੜ ਸਕਦੇ ਸੀ।
ਪਹਿਲਾਂ ਤਾਂ ਮੈਂ 5 ਮਿੰਟ ਵੀ ਨਹੀਂ ਖੜ੍ਹ ਸਕਦੀ ਸੀ। ਹਾਂ, ਬਸ ਦੋ ਰੋਟੀਆਂ, ਤੀਜੀ ਰੋਟੀ ਬਣਦੀ ਨਹੀਂ ਸੀਗੀ।
ਠੀਕ ਹੈ।
ਬਸ ਤੀਜੀ ਰੋਟੀ ਮੈਨੂੰ ਬੈਠਣਾ ਪੈਂਦਾ ਸੀਗਾ।
ਜੀ ਜੀ।
ਹਾਂ, ਹੁਣ 20 ਮਿੰਟ ਤਾਂ ਮੈਂ ਹੁਣ ਲਗਾਤਾਰ ਖੜ੍ਹ ਸਕਦੀ ਹਾਂ ਐਵੇਂ।
ਖੜ ਸਕਦੇ ਹੋ।
ਹਾਂ, ਅਤੇ ਚੱਲਣ ਦੀ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਨਾ ਮੇਰੀ ਲੱਤ ਦੁਖਦੀ ਆ।
ਠੀਕ ਹੈ ਜੀ। ਕੋਈ ਦਿੱਕਤ ਨਹੀਂ।
ਅੱਧਾ ਘੰਟਾ ਤੁਰਨਾ, ਘੰਟਾ ਤੁਰਨਾ, ਕੋਈ ਦਿੱਕਤ ਨਹੀਂ ਹੈਗੀ ਮੈਨੂੰ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਸੋ ਬਿਲਕੁਲ ਠੀਕ ਹੋ।
ਹਾਂ।
ਚਲੋ ਚੰਗੀ ਗੱਲ ਹੈ।
ਹਾਂਜੀ।
ਸੋ ਮੈਂ ਅੰਤ ਦੇ ਵਿੱਚ ਤੁਹਾਥੋਂ ਇਹੀ ਪੁੱਛਣਾ ਚਾਹੂੰਗਾ, ਜੋ ਵੀ ਮਰੀਜ਼ ਜਾਂ ਘਰਾਂ ਦੇ ਵਿੱਚ ਬੈਠੇ ਇਸ ਵੀਡੀਓ ਨੂੰ ਦੇਖ ਰਹੇ ਨੇ ਲੋਕ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸਾਡਾ ਸੁਨੇਹਾ ਤਾਂ ਇਹੀ ਹੈ ਜੀ ਵੀ ਉਹ ਇੱਥੇ ਆਉਣ, ਆ ਕੇ ਟ੍ਰੀਟਮੈਂਟ ਲੈਣ ਅਤੇ 5 ਦਿਨਾਂ 'ਚ ਠੀਕ ਹੋ ਕੇ ਜਾਣ ਦੇ ਘਰੇ, ਰੈਸਟ ਵਧੀਆ ਨਜ਼ਾਰੇ ਲੈਣ ਜ਼ਿੰਦਗੀ ਦੇ।
ਜੀ ਜੀ। ਜੀ।
ਕਿਉਂ ਦੁਖੀ ਹੋਏ ਨੇ ਘਰਾਂ ਬੈਠੇ, ਡਾਕਟਰਾਂ ਤੋਂ ਡਾ ਹੋ ਰਹੇ ਨੇ ਜੀ।
ਠੀਕ ਹੈ। ਇੱਕ ਦੋਸਤੋ, ਮੈਂ ਤੁਹਾਡੇ ਇਸ ਚੈਨਲ ਜ਼ਰੀਏ, ਆਪਣੇ ਚੈਨਲ ਜ਼ਰੀਏ ਤੁਹਾਨੂੰ ਇਹ ਵੀ ਕਹੂੰਗਾ, ਅਸੀਂ ਇਹਨਾਂ ਤੇ ਕੋਈ ਦਵਾਈ ਨਹੀਂ ਯੂਜ਼ ਕੀਤੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂ, ਅਸੀਂ ਕੋਈ ਕੋਈ ਗੋਲੀ ਨਹੀਂ ਦਿੱਤੀ ਤੁਸੀਂ ਜੀ।
ਠੀਕ ਹੈ।
ਹਾਂਜੀ।
ਇੱਕ ਵੀ ਟੈਬਲੇਟ ਇਹਨਾਂ ਦੀ ਅਸੀਂ ਯੂਜ਼ ਨਹੀਂ ਕੀਤੀ। ਅਲਟਰਨੇਟਿਵ ਮੈਡੀਸਨ ਦਾ ਸਾਡਾ ਕੰਮ ਆ, ਬਿਨਾਂ ਦਵਾਈਆਂ ਤੋਂ ਕਿਵੇਂ ਠੀਕ ਕਰਨਾ। ਜੋ ਕੁਦਰਤ ਨੇ ਸੋਨੂੰ ਗੋਡ ਨੇ ਗਿਫਟ ਦਿੱਤੀਆਂ ਨੇ, ਤੁਹਾਡਾ ਸਰੀਰ ਤੇ ਸਟਰਕਚਰ ਦਿੱਤਾ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹੀ ਦੁਬਾਰੇ ਆਪਣੇ ਕੰਮ ਕਰਨ ਲੱਗਣ। ਸੋ ਅੰਤ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਤੁਹਾਡੇ ਚਰਨਾਂ ਦੇ ਵਿੱਚ ਵੀ ਗੁਜ਼ਾਰਿਸ਼ ਕਰਦਾ ਕਿ ਸਾਡੇ ਇਸ ਚੈਨਲ ਨੂੰ ਤੁਸੀਂ ਜਰੂਰ subscribe ਕਰੋ, ਲਾਈਕ ਸ਼ੇਅਰ ਕਰੋ, ਉਹਨਾਂ ਦੋਸਤਾਂ ਮਿੱਤਰਾਂ ਤੱਕ ਪਹੁੰਚਾਓ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਦਰਦ ਨਾਲ ਜੂਝਣਾ ਕੋਈ ਵਧੀਆ ਗੱਲ ਨਹੀਂ, ਘਰਾਂ ਦੇ ਵਿੱਚ ਨਾ ਬੈਠੋ, ਸਾਡੇ ਤੱਕ ਪਹੁੰਚ ਕਰੋ। ਅਸੀਂ ਕੋਸ਼ਿਸ਼ ਆਪਣੇ ਵੱਲੋਂ ਪੂਰੀਆਂ ਕਰਾਂਗੇ ਕਿ 5 ਦਿਨਾਂ ਦੇ ਵਿੱਚ ਤੁਹਾਨੂੰ ਕੰਪਲੀਟ ਅਸੀਂ ਠੀਕ ਕਰਕੇ ਤੋਰੀਏ। ਧੰਨਵਾਦ ਜੀ।